ਵੀ ਸੁਖਮਨ ਨੌਜਵਾਨਾਂ ਦੇ ਸਾਥੀ ਵੀਰਾਂ ਨੂੰ ਬੇਨਤੀ ਕਰਦਾ ਮੈਂ, ਇਧਰ ਕੈਮਰੇ ਦੇ ਸਾਹਮਣੇ ਲੈ ਕੇ ਆਈਏ। ਐਡੇ ਐਡੇ ਵੱਡੇ ਮੱਲ ਨਿੱਤ ਮਾਵਾਂ ਨਹੀਂ ਜੰਮਦੀਆਂ, ਐਡੇ ਐਡੇ ਸਟਾਰ ਖਿਡਾਰੀ। ਆ ਮੁੰਡੇ ਵੱਲ ਝਾਤ ਪਾਓ। ਸਿਆਣੇ ਕਹਿੰਦੇ ਆ ਵਾਹਿਗੁਰੂ ਦੇ ਰੰਗ ਹੈ। ਇਹ ਕੈਨੇਡਾ ਵੀ ਖੇਡ ਆਇਆ ਹੈ, ਐਨ ਗੁੱਡੀ ਅੰਬਰੀ ਚੜੀ, ਪਰ ਪਤਾ ਨਹੀਂ ਕੀ ਮਰਜ਼ੀ ਉਸ ਪ੍ਰਮਾਤਮਾ ਦੀ, ਇਹਦੇ ਖੇਡਦਿਆਂ ਖੇਡਦਿਆਂ ਇੱਕ ਸੱਟ ਲੱਗੀ। ਇਹ ਠੀਕ ਸੀ, ਪਰ ਅਚਾਨਕ ਹੀ ਇਸ ਨੌਜਵਾਨ ਦੀ ਜਿਹੜੀ ਲੱਤ ਉਹ ਬਿਲਕੁਲ ਗਲ ਗਈ। ਜਿਹੜੇ ਡਾਕਟਰਾਂ ਨੇ ਇਲਾਜ ਤੇ ਬਹੁਤ ਸਾਰਾ ਖਰਚਾ ਦੱਸਿਆ ਹੈ, ਇਹਨੇ ਆਪਣੇ ਘਰੋਂ ਤੇ ਆਪਣੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇਲਾਜ ਵੀ ਕਰਾਇਆ, ਫਿਰ ਵੀ ਲੱਤ ਜਿਹੜੀ ਉਹ ਚੰਗੀ ਤਰ੍ਹਾਂ ਠੀਕ ਨਹੀਂ ਹੋਈ।
ਠੀਕ ਨਹੀਂ ਹੋਈ, ਲੱਤ ਦੇ ਵਿੱਚ ਰੇਸ਼ਾ ਭਰ ਗਿਆ। ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਇਹ ਆਹ ਗਰਾਊਂਡਾਂ 'ਚ ਵੀ ਤਕੜਾ ਖੇਡਿਆ, ਪੂਰੇ ਪੰਜਾਬ ਹਰਿਆਣਾ 'ਚ ਖੇਡਿਆ, ਪਰ ਸਥਿਤੀ ਇੰਨੀ ਘਰ ਦੀ ਡਾਊਨ ਹੋ ਗਈ ਹੈ, ਇੰਨਾ ਪੈਸਾ ਲੱਗ ਗਿਆ ਹੈ। ਇਹ ਫੋਨ ਕਰਕੇ ਆਇਆ ਤੇ ਇਹਦੇ ਲਈ ਵੀ ਸਾਰੀ ਸੰਗਤ ਨੇ ਜ਼ਰੂਰ ਮਾਨ ਸਨਮਾਨ ਕਰਨਾ ਹੈ। 150 ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਅੱਜ ਦੇਖ ਕੇ ਮਨ ਨੂੰ ਆਪ ਨੂੰ ਵੀ ਦੁੱਖ ਲੱਗਿਆ ਹੈ ਵੀ ਜਿਹੜਾ ਗਰਾਊਂਡਾਂ 'ਚ ਨੱਚਦਾ ਟੱਪਦਾ ਫਿਰਦਾ ਸੀ, ਜਿਹਦੇ ਪਿੱਛੇ ਆ ਟੀਮਾਂ ਵਾਲੇ ਵੀ ਨਿੱਤ ਫੋਨ ਕਰਦੇ ਰਹੇ ਆ ਵੀ ਸੁਖਮਨਾ ਸਾਡੇ ਲਈ ਖੇਡਦਾ, ਕਲੱਬਾਂ ਵਾਲੇ ਵੀ ਮੰਗ ਕਰਦੇ ਰਹੇ ਵੀ ਸੁਖਮਨਾ ਟੀਮ ਨਾਲ ਹੈ। ਅੱਜ ਜਦੋਂ ਬੰਦਾ ਡਾਊਨ ਪੈ ਗਿਆ ਤੇ ਬਹੁਤ ਘੱਟ ਜਿਹੜੇ ਬੰਦੇ ਆ ਉਹ ਨਾਲ ਖੜੇ ਆ। ਤੇ ਉਹੀ ਗੱਲ ਆ ਵੀ ਦੌੜਦੇ ਘੋੜਿਆਂ ਤੇ ਪੈਸੇ ਲੱਗਦੇ ਆ। ਇਹਦੇ ਸਾਥੀ ਗੇੜਾ ਲਾਉਣਗੇ, ਇਹਦਾ ਜਿਹੜੀ ਸਾਰੀ ਸੰਗਤ ਨੇ ਇਹ ਜ਼ਰੂਰ ਹੈਲਪ ਕਰਨੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ। ਲੈ ਵੀ ਗੂਗਲ ਪੇ ਨੰਬਰ ਵੀ ਸੁੱਖੀ ਆ ਦੱਸਿਓ ਮਾੜਾ ਜਿਹਾ ਸੁਖਮਨਾ, ਕਿਹੜੇ ਨੰਬਰ ਤੇ ਤੁਹਾਡਾ ਗੂਗਲ ਪੇ ਚੱਲਦਾ? 62807 71109, 62807 71109। ਸੁੱਖੀ ਕਹਿੰਦਾ ਆਪਣੇ ਕੰਨੋਂ 500 ਹੈ। ਇੱਧਰ ਸਾਡਾ ਵੀਰੂਆਂ ਦਾ ਸੇਵਕ ਮੱਲੜੀ ਦਾ ਜਗਦੀਪ, ਇਹਨਾਂ ਕੰਨੋਂ ਵੀ 2000 ਰੁਪਇਆ ਇਹ ਸੁਖਮਨ ਦੇ ਲਈ ਆਇਆ। ਤੇ ਹੋਰ ਵੀ ਮੈਂ ਬੇਨਤੀ ਕਰਾਂਗਾ ਮੁੰਡਿਆਂ ਨੂੰ, 1000 ਰੁਪਇਆ ਰੋੜੀ ਦੀ ਟੀਮ ਕੰਨੀਓਂ ਹੈ। ਤੇ ਕਮੇਟੀ ਵਾਲਿਆਂ ਨੂੰ ਬੇਨਤੀ ਕਰਾਂਗਾ ਬਈ ਜਰੂਰ ਆਹ ਮੁੰਡੇ ਦੀ ਜਿਹੜੀ ਮਦਦ ਕਰਨੀ ਹੈ, ਇਹਦੇ ਸਾਥੀ ਆ ਸਾਰੇ ਗੇੜਾ ਲਾਉਣਗੇ, ਜਰੂਰ ਮਦਦ ਕਰੋ ਭਰਾ ਬਣ ਕੇ। ਬਹੁਤ ਵੱਡਾ ਮੱਲ ਹੈ, ਇਹਨੇ ਹੋਰ ਤਕੜਾ ਹੋਣਾ ਹੈ। ਇਹ ਤੇ ਹਜੇ ਹੈ ਹੀ ਨਵਾਂ ਮੁੰਡਾ, ਤੇ ਬੇਨਤੀ ਹੈ ਇਹਦੀ ਮੁੰਡੇ ਦੀ ਜਰੂਰ ਜਿਹੜੀ ਮਦਦ ਕਰਨੀ ਹੈ। ਲਾਓ ਜੀ ਗੇੜਾ ਮੀਰਪੁਰੀਏ ਸੁਖਮਨ ਦੇ ਲਈ। ਇੱਕ ਵੀਰਾ ਹੋਰ ਆਇਆ, ਲੈ ਵੀ ਵੀਰਾ ਮੈਂ ਚਲਾ ਗਿਆ ਸੀਗਾ, ਜੇ ਤੇਰਾ ਵੀ ਲਵਾਉਂਦੇ। ਹੁਣ ਮੇਰੀ ਬੇਨਤੀ ਹੈ, ਤੂੰ ਬਾਅਦ ਤੂੰ ਲਾ ਲਈਂ, ਜਿਹੜੇ ਤੇਰੇ ਕਰਮਾਂ ਚ ਹੋਇਆ ਤੈਨੂੰ ਮਿਲ ਜਾਣੇ ਆ।
ਬਹੁਤ ਬਹੁਤ ਧੰਨਵਾਦ।